ਆ ਕਾਹਦੇ ਵਾਸਤੇ ਹੈ ਜਿਹੜੀ ਕੱਢੀ ਹੈ ਨਾ ਬਾਈ? ਇਹ ਮੈਲ ਹੈ ਤੇ ਜਿਹੜੀ ਗੰਨੇ ਦੇ ਉੱਪਰ ਮੈਲ ਆਉਂਦੀ ਹੈ ਤਾਂ ਉਹ ਚੀਜ਼ ਹੈ। ਆ ਬਾਈ ਲੱਗਿਆ ਪਿਆ ਕੱਢਣ ਤੇ ਮੈਨੂੰ ਬੁਲਾਓ।
ਨਹੀਂ ਬਾਈ, ਮੈਂ ਇਹ ਕਹਿੰਦਾ ਵੀ ਜਿਹੜਾ ਗੰਨਾ ਹੈ ਨਾ, ਗੰਨਾ ਬੀਜੋ ਥੋੜੇ ਤੋਂ ਥੋੜਾ, ਬਾਹਲੇ ਤੋਂ ਬਾਹਲਾ, ਸ਼ੂਗਰ ਤੋਂ ਬਚੋ, ਠੀਕ ਹੈ?
ਲੈ ਬਾਈ। ਹਾਂ, ਅੱਛਾ,
ਵਧੀਆ ਗੁੜ ਬਣਵਾ ਕੇ ਦੇਸੀ ਪੀਓ, ਗੁੜ ਦੀ ਠੇਕੇ ਕਰ ਦੋ ਬੰਦ।
ਨੇੜੇ ਜਾਣ ਤੋਂ ਵੀ ਥੋੜਾ ਡਰ ਜਾ ਲੱਗਦਾ ਵੀ ਜੇ ਕਿਤੇ ਬੰਦੇ ਦਾ ਪੈਰ ਵੀ ਪੈ ਗਿਆ ਤੇ ਬਾਹਰ ਹੱਡੀਆਂ ਹੀ ਆਉਣਗੀਆਂ ਹਨਾ, ਤੇ ਬਚਣਾ ਕੁਛ ਨਹੀਂ। ਤੇ ਆਹ ਦੇਖ ਲਓ ਕਿਵੇਂ ਉਬਲਦਾ ਗੁੜ। ਕਹਿੰਦਾ ਇੱਧਰ ਲੱਗਦਾ ਰੁੱਗ।
ਇਹਦੇ ਵਿੱਚ ਦੀ ਗੰਨਾ ਪੀੜਦੇ ਆ ਜੀ, ਇੱਧਰ ਜੂਸ ਆਉਂਦਾ ਜੀ, ਉਹ ਲੱਗਿਆ ਪਿਆ ਉੱਧਰ ਆਹ ਆਹ ਮੋਟਰ ਚੱਲੀ ਜਾਂਦੀ ਹੈ।
ਹਾਂ, ਅੱਛਾ, ਕਿੱਧਰਲੇ ਪਾਸੇ ਆਉਂਦਾ ਉਹ ਸੇ ਭਾਈ? ਇੱਧਰ ਗੰਨਾ ਪੈਂਦਾ ਤੇ ਜੂਸ ਇੱਧਰ ਆਉਂਦਾ।
ਹਾਂ ਜੀ, ਉੱਥੋਂ ਉਧਰ ਜਾ ਰਿਹਾ ਹੈ।
ਉਹ ਲੱਗੀ ਆ ਮੋਟਰ ਹਨਾ, ਮੋਟਰ ਨਾਲ ਜਾਂਦਾ।
ਹਾਂ, ਮੋਟਰ ਨਾਲ ਆਉਂਦਾ।
ਇਹ ਮੋਟਰ ਲੱਗੀ ਆ ਛੋਟੀ ਜੀ ਤੇ ਮੋਟਰ ਦੇ ਨਾਲ
ਔਖਾ ਦਾ ਦੇਖ ਲਿਆ, ਸਾਰਾ ਦਿਨ ਹੀ ਚੱਲਣਾ ਇਹ, ਸਾਰਾ ਦਿਨ ਹੀ ਚੱਲਣਾ, ਇਹ ਚੱਲਣਾ।
ਹੈ ਸਾਰਾ ਦਿਨ ਐਂ ਚੱਲਣਾ। ਆਓ ਜਾਂਦੀ ਅੱਗ, ਦੇਖੋ ਫਿਰ ਅੱਗ ਹੀ ਅੱਗ ਹੈ ਅੰਦਰ।
ਪਿਓਰ ਗੁੜ ਹੈ ਇਹ ਪੂਰਾ ਜਮਾ ਸੋ।
ਅੱਛਾ, ਪਿਓਰ ਗੁੜ ਹੈ ਬਾਈ।
ਹਾਂ।
ਆਹ ਤਿਆਰੀ ਹੁੰਦੀ ਹੈ ਬਾਈ ਗੁੜ ਦੀ ਤੇ ਤਾਜ਼ਾ ਬਣਦਾ ਦਿਖਾ ਰਹੇ ਤੁਹਾਨੂੰ ਹਨਾ। ਪਹਿਲਾਂ ਤਾਂ ਉਧਰ ਚੱਲਦੇ ਆਂ, ਉਹ ਭੱਠੀਆਂ ਦਿਖਾਉਣੇ ਆ ਜਿਨ੍ਹਾਂ ਦੇ ਵਿੱਚ ਤਿਆਰ ਹੁੰਦੀ ਹੈ ਗੱਲਬਾਤ। ਤੇ ਆਹ ਪਈ ਹੈ ਵੇਸਟੇਜ ਹੈ ਨਾ, ਆਹ ਵੇਸਟੇਜ ਹੈ ਇਹ ਹੈ।
ਇੱਕ ਨੰਬਰ ਹੈ, ਦੂਸਰਾ ਨੰਬਰ ਦੋ।
ਸਭ ਤੋਂ ਪਹਿਲਾਂ ਕਿਹੜਾ ਸੈਕਸ਼ਨ ਹੁੰਦਾ ਹੈ? ਅੱਛਾ, ਇੱਥੋਂ ਚੱਲਦਾ ਤੇ ਇੱਥੋਂ ਨਿਕਲ ਕੇ ਉਧਰਲੇ ਪਾਸੇ ਸੋਧ ਹੋ ਕੇ ਜਾਂਦਾ।
इसमें साफ होती है ना
ਕਿੱਧਰ ਸਾਫ਼ ਹੁੰਦੀ ਹੈ? ਉਹ ਚ ਸਾਫ਼ ਹੁੰਦੀ ਹੈ ਬਾਈ ਕਹਿੰਦਾ ਹਨਾ। ਤੇ ਦੇਖੀ ਜਾ ਵੀਡੀਓ ਯਾਰ, ਜਿਹਨੇ ਜਿਹਨੇ ਗੁੜ ਖਾਧਾ ਹਨਾ, ਤਾਜ਼ਾ ਗੁੜ ਖਾਧਾ, ਉਹ ਜ਼ਰੂਰ ਦੱਸਿਓ। ਤੇ ਕਿਉਂਕਿ ਗੁੜ ਤਾਂ ਮਾਰਕੀਟ ਦੇ ਵਿੱਚ ਮਿਲਦਾ, ਪਰ ਜਿਹੜਾ ਆਹ ਗੁੜ ਹੁੰਦਾ ਇਹ ਹੁਣ ਚੱਲਦੀ ਚੱਲਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਤਿਆਰ ਹੋਈ ਜਾਂਦਾ। ਬਾਈ ਲੱਗਿਆ ਪਿਆ ਤੇ ਆਹ ਦੇਖ ਲਓ, ਇੱਕ ਆਹ ਹੁੰਦਾ, ਇਹ ਧੂਏ ਵਾਸਤੇ ਹੈ। ਤੇ ਆਹ ਪ੍ਰੋਜੈਕਟ ਲਾਇਆ ਹੋਇਆ ਤੇ ਖਿਆਲੇ ਖੜੇ ਆ। ਆਹ ਗੁੜ ਜਿਵੇਂ ਪਾਥੀਆਂ ਨਹੀਂ ਪੱਥੀਆਂ ਹੁੰਦੀਆਂ, ਉਵੇਂ ਗੁੜ ਪਿਆ। ਤੇ ਇਹ ਆਰਗੈਨਿਕ ਆ ਫਿਰ, ਇਹ 'ਚ ਤਾਂ ਨਹੀਂ ਮਿਕਸ ਹੁੰਦਾ ਕੁਛ? ਤੇ ਬਾਈ ਜਮਾ ਆਰਗੈਨਿਕ ਗੁੜ ਹੈ ਤੇ ਉਧਰੋਂ ਸੈਕਸ਼ਨ ਚੋਂ ਨਿਕਲਦਾ ਇਧਰਲੇ ਪਾਸੇ। ਕਿੰਨੇ ਕੁ ਚਿਰ ਨੂੰ ਕੱਢਣਾ ਬਾਈ ਇਹ?
हाँ जी।
ਕਿੰਨੇ ਕੁ ਚਿਰ ਨੂੰ ਕੱਢਣਾ ਆਹ?
ਅਜੇ ਲੱਗਣਗੇ ਤੇ ਪੰਦਰਾਂ ਮਿੰਟ।
ਅੱਛਾ, ਪੰਦਰਾਂ ਮਿੰਟ। ਤੁਸੀਂ ਕਢਾ ਰਹੇ ਹੋ ਜੀ?
ਹਾਂ, ਪੰਦਰਾਂ ਮਿੰਟ ਨਹੀਂ ਆਪਾਂ, ਹਾਂ ਹਾਂ ਕਢਾਉਣਾ ਸੀ।
ਹੈ, ਇਹ ਕਿੰਨਾ ਮਟੀਰੀਅਲ ਲੱਗ ਜਾਂਦਾ ਅੰਕਲ ਜੀ?
ਇਹ ਤੇ ਅਹ, ਵੀ ਚਾਲੀ ਚੋਂ ਕਿੰਨਾ ਆਉਂਦਾ?
ਹਾਂ, ਦਸ ਪੰਦਰਾਂ ਕਿਲੋ।
ਦਸ ਪੰਦਰਾਂ ਕਿਲੋ। ਹਾਂ ਹਾਂ, ਵੀਹ ਕਿਲੋ ਤੱਕ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਵਧੀਆ ਖਿਆਲੇ ਤੇ।
ਖਿਆਲੇ ਲੋਕਲ ਹੀ ਹੋ?
ਹਾਂ,
ਅੱਛਾ, ਕਿੰਨਾ ਖਰਚਾ ਲੈ ਲੈਂਦੇ ਤਿਆਰ ਤੂਰ ਕਰਾਉਣ ਦਾ ਇਹ?
ਇਹ ਤੇ ਤੇਰਾਂ ਚੌਦਾਂ ਸੌ ਰੁਪਇਆ।
ਤੇਰਾਂ ਚੌਦਾਂ ਸੌ ਰੁਪਿਆ।
ਹਾਂ ਹਾਂ, ਆ ਉਹਦੇ ਖੇਤ ਗੰਨੇ ਕੁਆਂਟਲ
ਕਿੰਨੇ ਦਾ ਜੀ?
ਤੁਸੀਂ ਵੇਚਦੇ ਹੋ, ਖਾਣ ਵਾਸਤੇ ਤਿਆਰ ਕਰਾਇਆ?
ਕੁਆਂਟਲ ਦਾ।
ਖਾਣ ਵਾਸਤੇ, ਆਪਦੇ ਵਾਸਤੇ।
ਅੱਛਾ, ਖਾਣ ਵਾਸਤੇ ਤਿਆਰ ਕਰਾਇਆ। ਆਹ ਲੱਗ ਗਿਆ ਬਾਈ ਕੰਮ ਕਰਨ ਤੇ।
ਕੁਆਂਟਲ ਗੰਨੇ ਚੋਂ ਕਿੰਨਾ ਨਿਕਲ ਆਉਂਦਾ ਜੀ?
ਉਹ ਤਾਂ ਨਹੀਂ ਯਾਰ ਹਿਸਾਬ ਜਿਹਾ ਇੰਨਾ।
ਅੰਦਾਜ਼ਾ ਜਾਂ ਇੱਕ ਮੋਟਾ ਜਿਹਾ।
ਇਹ ਨਿਕਲਦਾ ਹੋਊ ਮੈਨੂੰ ਲੱਗਦਾ ਕੁਆਂਟਲ ਚੋਂ ਕਿੰਨਾ ਆਉਣਾ ਚਾਹੀਦਾ? ਪੰਦਰਾਂ ਕਿਲੋ ਆਊਗਾ? ਆਉਂਦਾ ਨਹੀਂ।
हाँ जी,
ਦਸ ਕਿਲੋ, ਪੰਜ ਕਿਲੋ ਆਊ।
ਪੰਦਰਾਂ ਕਿਲੋ ਆਉਂਦਾ ਨਹੀਂ ਕੁਇੰਟਲ ਚ? ਪੰਜ ਕਿਲੋ।
ਹਾਂ, ਕੁਆਂਟਲ ਗੰਨੇ ਚੋਂ
इसमें कितने आता है?
ਕਿਤਨਾ ਆਏਗਾ?
एक कुंटल गन्ने में
ਹਾਂ, ਪੰਦਰਾਂ ਕਿਲੋ ਹੋਊਗਾ।
ਆਹ ਦੇਖ ਲਓ ਬਾਈ, ਆਹ ਕੱਢੀ ਜਾਂਦਾ ਵੇਸਟੇਜ। ਆਹ ਕਾਹਦੇ ਵਾਸਤੇ ਹੈ ਜਿਹੜੀ ਕੱਢੀ ਜਾਂਦਾ ਬਾਈ?
ਮੈਲ ਮੈਲ।
ਇਹ ਮੈਲ ਹੈ ਤੇ ਜਿਹੜੀ ਗੰਨੇ ਦੇ ਉੱਪਰ ਮੈਲ ਆਉਂਦੀ ਹੈ ਤਾਂ ਉਹ ਚੀਜ਼ ਹੈ। ਆ ਬਾਈ ਲੱਗਿਆ ਪਿਆ ਕੱਢਣ, ਤੇ ਉਹ ਤੋਂ ਬਾਅਦ ਵਾਲੇ ਸਾਰੇ ਪ੍ਰੋਸੈਸ ਦੇਖੀ ਜਾਇਓ ਤੇ ਵੀਡੀਓ ਸ਼ੇਅਰ ਜਰੂਰ ਕਰ ਦਿਓ ਤੇ ਨਾਲ ਇੱਕ ਜਰੂਰ ਦੱਸਿਓ ਵੀ ਕਿਹਨੇ ਕਿਹਨੇ ਬਣਦਾ ਗੁੜ ਖਾਧਾ ਹੈ। ਤੇ ਆਹ ਦੇਖ ਸਕਦੇ ਹੋ ਤਿਆਰੀ ਪੂਰੀ ਹੋਈ ਜਾਂਦੀ ਹੈ ਤੇ ਬਾਈ ਕੱਢੀ ਜਾਂਦਾ ਵੇਸਟੇਜ। ਉਹ ਤੋਂ ਬਾਅਦ ਉਧਰ ਪੈਪ ਦੇ ਪਾਸੇ ਸੋਧ ਹੋ ਕੇ ਆ ਰਿਹਾ ਤੇ ਉਧਰ ਬਿਲਕੁਲ ਆ ਜਿਹੜਾ ਉੱਬਲਦਾ ਪਿਆ ਬਾਈ, ਨੇੜੇ ਜਾਣ ਤੋਂ ਵੀ ਥੋੜਾ ਡਰ ਜਾ ਲੱਗਦਾ ਵੀ ਜੇ ਕਿਤੇ ਬੰਦੇ ਦਾ ਪੈਰ ਵੀ ਪੈ ਗਿਆ ਤੇ ਬਾਹਰ ਹੱਡੀਆਂ ਹੀ ਆਉਣਗੀਆਂ ਹਨਾ, ਤੇ ਬਚਣਾ ਕੁਛ ਨਹੀਂ।
ਉਧਰ ਦਿਖਾਇਆ ਉਹ ਗੰਨਾ ਪੀੜ
ਤੇ ਆਹ ਦੇਖ ਲਓ ਕਿਵੇਂ ਉੱਬਲਦਾ ਗੁੜ।
ਗਾਹਾਂ ਟੱਪ ਜਾਓ ਤੇ ਘਲਾੜੇ ਕੋਲੋਂ ਲਿਆਓ ਬਣਾ ਕੇ
ਤੇ ਆਹ ਆ ਘਲਾੜੇ ਦੀ ਵੀਡੀਓ ਹੀ ਹੈ ਸਾਰੀ। ਤੇ ਆਹ ਪਿਆ ਗੁੜ ਦਿਖਾਉਣੇ ਬਾਈ, ਉਧਰਲੇ ਪਾਸਿਓਂ ਅੱਗ ਕਿੱਧਰੋਂ ਧੱਕਦੇ ਆ ਤੇ ਉਹ ਸਾਰਾ ਦਿਖਾਉਣੇ ਬਾਈ।
ਉਹ ਗਾਹਾਂ ਟੱਪ ਜਾਓ ਪਰਾਂ,
ਆਹ ਲੱਗਿਆ ਪਿਆ, ਇਹ ਆਹ ਧੱਕੀ ਜਾਂਦਾ ਬਾਈ ਅੱਗ।
ਉਹ ਉੱਥੇ ਚਲੋ ਪਹਿਲਾਂ, ਉਹ ਘਲਾੜਾ ਘਲਾੜਾ ਚੱਲਦਾ ਪਹਿਲਾਂ।
ਤੇ ਸਾਰਾ ਸਟੈਪ ਬਾਏ ਸਟੈਪ ਦਿਖਾਉਣੇ ਤੁਹਾਨੂੰ।
ਆ ਇੱਥੋਂ ਸਟਾਰਟ ਹੋਣਾ, ਉੱਥੋਂ ਇੱਥੋਂ ਗੰਨਾ ਪਊਗਾ ਇਹਦੇ ਵਿੱਚ, ਜੂਸ ਨਿਕਲ ਗਿਆ ਤਾਂ ਕੈਂਚੀ ਜਾ ਜੂਗਾ।
ਇਹ ਆਹ ਮਸ਼ੀਨ ਹੁੰਦੀ ਹੈ। ਹਾਂਜੀ ਦੱਸੋ ਬਾਈ ਕੀ ਗੱਲਬਾਤ ਹੈ?
ਇਹ ਤੇ ਰੁੱਗ ਲਾਉਣੇ ਨੇ।
ਇਧਰ ਨੂੰ ਲੱਗਦਾ।
ਬਾਈ ਕਹਿੰਦਾ ਇੱਧਰ ਲੱਗਦਾ ਰੁੱਗ।
ਇਹਦੇ ਵਿੱਚ ਦੀ ਗੰਨਾ ਪੀੜਦੇ ਆ ਜੀ, ਉੱਧਰ ਜੂਸ ਆਉਂਦਾ ਜੀ।
ਹਾਂ ਅੱਛਾ, ਕਿੱਧਰਲੇ ਪਾਸੇ ਆਉਂਦਾ?
ਉਹ ਲੱਗਿਆ ਪਿਆ ਇੱਥੇ ਆਹ ਆਹ ਮੋਟਰ ਲੱਗੀ ਹੋਈ ਹੈ।
ਉਹ ਸੇ ਭਾਈ ਇੱਧਰ ਗੰਨਾ ਪੈਂਦਾ ਤੇ ਜੂਸ ਇੱਧਰ ਆਉਂਦਾ।
ਹਾਂ ਜੀ, ਉੱਥੋਂ ਉਧਰ ਜਾ ਰਿਹਾ ਜੀ।
ਉਹ ਲੱਗੀ ਆ ਮੋਟਰ ਹਨਾ, ਮੋਟਰ ਨਾਲ ਜਾਂਦਾ।
ਹਾਂ, ਮੋਟਰ ਨਾਲ ਆਉਂਦਾ
ਇਹ ਮੋਟਰ ਲੱਗੀ ਆ ਛੋਟੀ ਜੀ ਤੇ ਮੋਟਰ ਦੇ ਨਾਲ ਹੁਣ ਉਧਰਲੇ ਪਾਸੇ ਇਹਦੇ ਵਿੱਚ ਗੰਨੇ ਸੁੱਟਦੇ ਆ ਤੇ ਜਿੰਨਾ ਵੀ ਜੂਸ ਹੈ ਉਹ ਸਾਰਾ ਨਿਕਲ ਕੇ ਉਧਰਲੇ ਪਾਸੇ ਜਾਂਦਾ।
ਜੂਸ ਜਾ।
ਹੁਣ ਬਾਈ ਹੋਰੇ ਆਹ ਦੇਖ ਗੰਨਾ ਤਿਆਰੀ ਚੱਲੀ ਜਾਂਦਾ ਪੂਰਾ। ਤੇ ਸਾਰੀ ਦਿਖਾਵਾਂ ਵੀਡੀਓ ਤੁਹਾਨੂੰ ਹਨਾ। ਆਹ ਬਾਈ ਲੱਗਿਆ ਪਿਆ ਝੋਕਾ ਲਾਉਂਦਾ ਤੇ ਕਿੰਨਾ ਕੁ ਸਿੱਟਦਾ ਨਾ ਬਾਈ ਕੁਆਂਟਲ ਮੰਗ ਰਹੇ
ਝੋਕਾ ਲਾਉਂਦਾ।
ਇਹਦਾ ਕੋਈ ਅੰਦਾਜ਼ਾ ਨਹੀਂ ਬਾਈ, ਇਹਦਾ ਕੋਈ ਅੰਦਾਜ਼ਾ ਨਹੀਂ।
ਹੈ? ਕਿੰਨਾ ਕੁ ਔਖਾ ਹੁੰਦਾ
ਔਖਾ ਦਾ ਦੇਖ ਲਿਆ, ਸਾਰਾ ਦਿਨ ਨਹੀਂ ਚੱਲਣਾ ਇਹ, ਸਾਰਾ ਦਿਨ ਨਹੀਂ ਚੱਲਣਾ, ਨਹੀਂ ਚੱਲਣਾ।
ਹੈ? ਸਾਰਾ ਦਿਨ ਐਂ ਚੱਲਣਾ। ਆਓ ਜਾਂਦੀ ਅੱਗ ਦੇਖੋ ਫਿਰ, ਅੱਗ ਹੀ ਅੱਗ ਹੈ ਅੰਦਰ, ਨਿਰੀ ਅੱਗ ਆ ਬਾਈ ਕਹਿੰਦਾ।
ਮੇਰੇ ਅੰਕਲ
ਤੇ ਆਹ ਦੇਖ ਲਓ ਸੇਕਾ ਬਾਈ। ਕਿੰਨਾ ਟਾਈਮ ਬੈਠਾ ਰਹਿਣਾ ਫਿਰ ਬਾਈ?
ਸਾਰਾ ਦਿਨ ਬਾਈ, ਅੱਠ ਨੇ ਅੱਠ ਨੇ ਅੱਠ ਵਜੇ ਹਟਾਂਗੇ।
ਸਾਰਾ ਦਿਨ? ਅੱਠ ਨੇ ਅੱਠ ਵਜੇ ਹਟਣਾ।
ਹੋਰ ਆ
ਕਿਆ ਬਾਤ ਹੈ, ਕਿਆ ਬਾਤ ਹੈ। ਦੇਖੋ ਗੰਨਾ, ਗੰਨੇ ਦਾ ਰਸਤਾ ਨਿਕਲ ਗਿਆ ਉਧਰ ਹਨਾ, ਤੇ ਮੈਨੂੰ ਲੱਗਦਾ ਫੋਲਕ ਨਾਲ ਅੱਗ ਸੇਕੀ ਜਾਂਦੇ ਆ ਤੇ ਵੀ ਮਤਲਬ ਬਾਲਣ ਦੀ ਵੀ ਲੋੜ ਨਹੀਂ ਪੈਂਦੀ।
ਹਾਂ ਉਹੀ ਫੁੱਲ ਇਹ।
ਤੇ ਆਹ ਦੇਖ ਲਓ ਤੁਸੀਂ
ਪਹਿਲੀ ਚ ਫੇਰ ਆਊ ਦੂਜੇ ਚ, ਫਿਰ ਦੂਜੇ ਚੋਂ ਆਈ ਤਾਂ ਜੂਗਾ, ਉੱਥੋਂ ਮੈਲ ਲਾ ਦੂਗਾ ਉਹ ਸਾਰੀ।
ਬਾਈ ਹੋਰੇ ਅੱਗ ਧੱਕੀ ਜਾਂਦੇ ਤੇ ਆਹ ਤਿਆਰ ਕਰੀ ਜਾਂਦੇ ਬਾਈ ਹੋਰੇ ਗੁੜ ਹਨਾ।
ਹੁਣ ਮੈਲ ਲਾਹੀ
ਤੇ ਵੀਡੀਓ ਤੁਹਾਡੇ ਨਾਲ ਪੋਸਟ ਕਰਦੇ ਆ ਤੇ ਸ਼ੇਅਰ ਕਰਦੇ ਆ, ਵੱਧ ਤੋਂ ਵੱਧ ਸ਼ੇਅਰ ਕਰਿਓ, ਦੱਸਿਓ ਹਨਾ ਕਿਹਨੇ ਕਿਹਨੇ ਬਾਈ ਆਹ ਤਾਜ਼ਾ ਗੁੜ ਖਾਦਾ ਹਨਾ ਜਿਹੜਾ ਬਣਦਾ ਤਿਆਰ। ਇੱਥੇ ਸ਼ੱਕਰ ਵੀ ਤਿਆਰ ਕਰਦੇ ਆ। ਤੇ ਆਪਾਂ ਖਿਆਲੇ ਖੜੇ ਆ ਇਸ ਟਾਈਮ ਰੋਡ ਦੇ ਉੱਪਰ। ਤੇ ਕਿਹਨੇ ਕਿਹਨੇ ਤਾਜ਼ਾ ਗੁੜ ਖਾਦਾ ਤੇ ਉਹ ਜਰੂਰ ਦੱਸਿਓ ਹਨਾ, ਤੇ ਟੇਸਟ ਕਿਹੋ ਜਿਹਾ ਹੁੰਦਾ ਉਹ ਜਰੂਰ ਦੱਸਿਓ ਕਮੈਂਟ ਕਰਕੇ। ਤੇ ਬਾਈ ਦੀ ਮਿਹਨਤ ਦੇਖੋ ਤੁਸੀਂ ਜਿਹੜੇ ਲੱਗੇ ਪਏ ਨੇ, ਉਹ ਬਾਈ ਗੰਨੇ ਸਿੱਟੀ ਜਾਂਦਾ ਤੇ ਆਹ ਬਾਈ ਅੱਗ ਬਾਲੀ ਜਾਂਦਾ ਤੇ ਉਧਰ ਆਹ ਭਾਈ ਜਿਹੜਾ ਇਹ ਗੁੜ ਤਿਆਰ ਕਰੀ ਜਾਂਦਾ। ਤੇ ਫਾਰਮੈਟ ਬਹੁਤ ਵੱਡਾ ਤੇ ਸੋਹਣਾ ਵੀ ਹੈ ਤੇ ਇਹ ਵਿਰਾਸਤੀ ਚੀਜ਼ਾਂ ਨੇ ਜਿਨ੍ਹਾਂ ਨੂੰ ਭੁੱਲ ਗਏ ਲੋਕ ਹਨਾ।
ਐ ਐ ਵਗ ਜੋ ਉੱਧਰ ਦੇਖੋ, ਦੁਕਾਨ ਹੈ ਇਹਨਾਂ ਦੀ।
ਡੱਬੀਆਂ ਵਾਲਾ ਗੁੜ ਖਾਂਦੇ ਆ, ਉਹ ਡੱਬੀਆਂ ਵਾਲੇ ਗੁੜ ਨਾਲੋਂ ਕਿੰਨਾ ਫਰਕ ਹੁੰਦਾ ਬਾਈ ਇਹਦਾ
ਇਹਨਾਂ ਦਾ ਬਹੁਤ ਫਰਕ ਹੈ ਬਈ, ਪਿਓਰ ਗੁੜ ਹੈ ਇਹ ਜਮਾ, ਪਿਓਰ ਗੁੜ ਹੈ ਇਹ ਪੂਰਾ ਜਮਾ ਹਾਂ, ਕੋਈ
ਹੈ? ਕਿਵੇਂ? ਅੱਛਾ, ਪਿਓਰ ਗੁੜ ਹੈ। ਬਾਈ ਕਹਿੰਦਾ ਵੀ ਡੱਬੀਆਂ ਡੁੱਬੀਆਂ ਵਾਲਾ ਨਹੀਂ
ਬੋਲ ਮੇਰਾ ਵੀ ਭਰ ਕੇ ਲਿਆਇਆ ਥੋੜਾ ਜਿਹਾ ਜਰਾ, ਉਹਦਾ ਕਰ ਮੇਰਾ ਬੋਲ ਭਰ ਲੈ ਥੋੜਾ ਜਿਹਾ।
ਹੈ। ਲੈ ਬਾਈ ਤੂੰ ਵੀ ਬੋਲ ਦੇ, ਏਡੀ ਚੱਕਰ ਵਾਲੀ ਗੱਲ ਹੀ ਨਹੀਂ ਆ। ਲੈ ਬਾਈ ਕਹਿੰਦਾ ਮੈਨੂੰ ਬੁਲਾਓ।
ਚੱਕਰ ਵਾਲੀ ਗੱਲ ਨਹੀਂ ਬਾਈ, ਮੈਂ ਇਹ ਕਹਿਣਾ ਵੀ ਜਿਹੜਾ ਗੰਨਾ ਹੈ ਨਾ, ਗੰਨਾ ਬੀਜੋ ਥੋੜੇ ਤੋਂ ਥੋੜਾ, ਬਾਹਲੇ ਤੋਂ ਬਾਹਲਾ, ਸ਼ੂਗਰ ਤੋਂ ਬਚੋ, ਠੀਕ ਹੈ?
ਲੈ ਬਾਈ। ਹਾਂ, ਅੱਛਾ
ਵਧੀਆ ਗੁੜ ਮੜਵਾ ਕੇ ਦੇਸੀ ਪੀਓ, ਗੁੜ ਦੀ ਠੇਕੇ ਕਰ ਦੋ ਬੰਦ, ਬਸ ਠੇਕੇ ਬੰਦ ਕਰੋ।
ਅੱਛਾ, ਸਮਝ ਗਿਆ।
ਇਹ ਵੀ ਦੇਸੀ ਵੀ ਬਣਾ ਕੇ ਪੀਓ, ਗੁੜ ਬੀਜੋ ਜ਼ਰੂਰ ਗੰਨਾ,
ਬਾਈ ਕਹਿੰਦਾ ਇਹਦੀ ਦੇਸੀ ਬਣ ਜਾਂਦੀ ਹੈ, ਉਹ ਪੀਓ ਕਹਿੰਦਾ, ਪਰ ਆਪਾਂ ਪ੍ਰਮੋਟ ਨਹੀਂ ਕਰਦੇ ਬਾਈ ਕਿਉਂਕਿ ਸ਼ਰਾਬ ਸਿਹਤ ਲਈ ਹਾਨੀਕਾਰਕ ਹੁੰਦੀ ਹੈ।
ਉਹ ਪੀਓ, ਠੇਕੇ ਕਰੋ ਬੰਦ।
ਤੇ ਬਾਈ ਕਹਿੰਦਾ ਵੀ ਉਹ ਵੀ ਬਣਾ ਸਕਦੇ ਹੋ ਤੁਸੀਂ, ਆਪਾਂ ਉਹਨੂੰ ਪ੍ਰਮੋਸ਼ਨ ਨਹੀਂ ਕਰਦੇ ਉਹਦੀ। ਤੇ ਬਾਈ ਕਹਿੰਦਾ ਠੇਕੇ ਬੰਦ ਹੋਣੇ ਚਾਹੀਦੇ ਆ, ਕਹਿੰਦਾ ਠੇਕੇ ਤੋਂ ਹੀ ਤਾਂ ਸਰਕਾਰ ਨੂੰ ਆਮਦਨ ਹੁੰਦੀ ਹੈ।
ਹਾਂ, ਠੇਕੇ ਬੰਦ।
ਬਾਈ ਕਹਿੰਦਾ ਠੇਕੇ ਹੀ ਬੰਦ ਕਰ ਦੋ।
ਆ ਪਾਣੀ ਪਾ ਪਾ ਦੇ ਜਾਂਦੇ ਯਾਰ, ਆਪਣਾ ਹੁੰਦੀ ਹੈ ਆ ਅੱਠ ਵਜੇ ਹਟਾਂਗੇ ਅੱਗ ਤੋਂ, ਤੇ ਉਹ ਦਿੰਦੇ ਨੇ ਪਾਣੀ ਪਾ ਪਾ, ਇਹਨਾਂ ਤੇ ਕੰਟਰੋਲ ਹੀ ਨਹੀਂ ਕੋਈ।
ਹੈ ਕਿਵੇਂ? ਅੱਛਾ ਬਿਲਕੁਲ। ਬਾਈ ਕਹਿੰਦਾ
ਪਾਣੀ ਪਾ ਪਾ ਦੇ, ਨਾਲੇ ਕਹਿੰਦਾ ਲਿਜਾਣੀਆਂ ਲੈ ਆ, ਨਹੀਂ ਨਹੀਂ ਨਾਲ ਜਾ, ਐ ਬੋਲਦੇ ਨੇ।
ਬਾਈ ਵੀ ਪੂਰਾ ਬਾਈ ਵੀ ਪੂਰਾ ਔਖਾ ਲੱਗਦਾ ਹੈ।
ਆ ਰੱਖਿਆ ਇਹ ਤਾਂ ਬਣਾ ਲੈਣਾ।
ਔਖੇ ਯਾਰ ਅਸੀਂ ਆ ਮਸਾਂ ਬਣਾਵਾਂਗੇ ਪੈਸੇ, ਹੱਥ ਨੂੰ ਉਹ ਦਿੰਦੇ ਨੇ ਪਾਣੀ, ਠੀਕ ਹੈ, ਲਿਆਣੀਆਂ ਲੈ ਜਾ, ਨਹੀਂ ਨਾਲ ਜਾ, ਐ ਬੋਲਦੇ ਨੇ।
ਅੱਛਾ ਅੱਛਾ, ਦਿਹਾੜੀ ਕਰਨ ਤੋਂ ਬਾਅਦ ਫਿਰ ਹੱਥ ਨੂੰ ਕੋਟਾ ਲੈ ਕੇ ਆਉਣਾ ਹੁੰਦਾ।
ਉਹ ਤਾਂ ਫੇਰ ਲੈਣਾ ਫੇਰ ਹੱਥ ਨੂੰ ਤੂੰ ਹੀ ਫੇਰੀ, ਤੂੰ ਹੀ ਫੇਰੀ ਸਿੱਧੀ ਹੁਆ, ਸਾਰਾ ਦਿਨ ਬੈਠਾਂਗੇ।
ਥੱਕ ਜਾਂਦੇ ਥੱਕ ਜਾਂਦੇ ਹੋ ਹੈ। ਬਾਈ ਕਹਿੰਦਾ ਫਿਰ ਕੋਟਾ ਲੈ ਕੇ ਆਉਣਾ ਹੁੰਦਾ, ਸਾਰਾ ਦਿਨ ਮਿਹਨਤ ਕਰਦੇ ਆ ਤੇ ਉਹ ਕੋਟਾ ਕਹਿੰਦਾ ਵੀ ਪਾਣੀ ਵਾਲਾ ਦੇ ਦਿੰਦੇ ਆ। ਤੇ ਬਾਈ ਹੁਣ ਮਾਨਸਾ ਸ਼ਰਾਬ ਦੇ ਜਿਹੜੇ ਠੇਕੇਦਾਰ ਨੇ ਉਹ ਵੀ ਸੁਣ ਲੈਣ ਬਾਈ, ਐ ਮਤਲਬ ਕੰਪਲੇਂਟਾਂ ਐ ਬੰਦੇ ਰੋਸਾ ਮਨਾਈ ਬੈਠੇ ਆ
ਐ ਮਸ਼ਹੂਰੀ ਹੋਈ ਜਾਂਦੀ ਆ ਸਾਡੀ ਲੋਕਾਂ ਖੋਲ ਖੋਲ ਕੇ ਆਖਰ ਦੱਬ ਕੇ ਟੀਕਾ ਕੱਢ ਲੈਂਦੇ ਨੇ ਵਿੱਚੋਂ।
ਤੇ ਰੋਸਾ ਰੱਖੀ ਬੈਠੇ ਆ ਬਾਈ ਹੋਰੇ ਹਨਾ। ਉਹ ਜਿਹੜਾ ਪਰਾਂ ਬੈਠਾ ਉਹ ਤਾਂ ਬਾਹਲਾ ਔਖਾ ਲੱਗਦਾ, ਉਹ ਕਹਿੰਦਾ ਵੀ ਦੇਸੀ 'ਚ ਵੀ ਪਾਣੀ ਪਾ ਪਾ ਪਿਆਈ ਜਾਂਦੇ ਨੇ। ਤੇ ਆਹ ਦੇਖ ਲਓ ਤੁਸੀਂ, ਤਿਆਰ ਹੋ ਗਿਆ ਗੁੜ ਤੇ ਆਹ ਪਿਆ ਬਾਈ। ਇਹੋ ਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਫੋਲੋ ਸਬਸਕ੍ਰਾਈਬ ਜਰੂਰ ਕਰਿਓ। ਤੇ ਆਹ ਬਾਈ ਦਾ ਵੀ ਕੰਮ ਕਿੰਨੇ ਟਾਈਮ ਦਾ ਰਹੇਗਾ ਬਾਈ ਕੰਮ ਹੁਣ?
अभी पंद्रह दिन है जी, पंद्रह दिन और चलेगा।
ਹੈ ਪੰਦਰਾਂ ਦਿਨ ਹੋਰ ਬਣਨਗੇ ਗੁੜ, ਉਹ ਤੋਂ ਬਾਅਦ ਬੰਦ ਹੋ ਜੂ ਸੀਜ਼ਨ।
ਫੇਰ ਬੰਦ ਹੋ ਜਾਊਗਾ।
ਬਾਈ ਕਹਿੰਦਾ ਪੰਦਰਾਂ ਦਿਨ ਹੋਰ ਚੱਲਣਾ। ਇਹ ਤੇ ਕਿੰਨਾ ਕੁ ਟਾਈਮ ਲੱਗੂਗਾ ਬਣਨ ਤੇ? ਘੰਟਾ, ਇੱਕ ਘੰਟੇ 'ਚ ਤਿਆਰ ਹੋ ਜਾਂਦਾ ਬਾਈ ਕੁਆਂਟਲ ਵਾਂਗੂ। ਤੇ ਬਾਈ ਜੀ ਹੋਰੇ ਤਿਆਰ ਕਰਾਈ ਜਾਂਦੇ ਤੇ ਫਿਰ ਲੈ ਜਾਣਗੇ। ਤੇ ਤੁਸੀਂ ਵੀ ਬਾਈ ਪੌਸ਼ਟਿਕ ਚੀਜ਼ਾਂ ਖਾਇਆ ਕਰੋ ਹਨਾ, ਮਿਲਾਵਟ ਵਾਲੇ ਗੁੜ ਹੈ।
वो उधर है दुकान उनकी, उधर उधर पूरा बना हुआ है, उधर शक्कर सुक्कर सब है बनाई हुई दुकान है, ये दुकान
ਅੱਛਾ ਬਾਈ ਕਹਿੰਦਾ ਪੌਸ਼ਟਿਕ ਚੀਜ਼ਾਂ ਖਾਓ ਯਾਰ ਇਹੋ ਜਿਹੀਆਂ ਹਨਾ, ਮਿਲਾਵਟ ਵਾਲੀਆਂ ਚੀਜ਼ਾਂ ਨੂੰ ਛੱਡੋ, ਤਾਂ ਹੀ ਬਿਮਾਰੀਆਂ ਜਿਹੜੀਆਂ ਵੱਧ ਰਹੀਆਂ ਨੇ।
दुकान की वीडियो बना दो ज्यादा।
ਚਲੋ ਵੀਰੇ, ਦੇਖਦੇ ਰਹੋ ਐਫ ਓ ਬੀ ਨਿਊਜ਼। ਧੰਨਵਾਦ ਤੁਹਾਡਾ ਬਹੁਤ ਬਹੁਤ ਸ਼ੁਕਰੀਆ।